ਹਾਂਜੀ, ਕੀ ਹਾਲ ਚਾਲ ਦੋਸਤੋ? ਵੀਰ ਭਰਾ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਚੱਲੇ ਆ ਆਪਾਂ ਪਿੰਡ ਬਿਲਗਾ ਵਿਖੇ ਤਵੀਆਂ ਮੁਕਾਬਲਾ ਘੋੜੇ ਭਰਾ ਵੱਲੋਂ ਕਰਾਇਆ ਜਾ ਰਿਹਾ ਆ। ਉੱਥੇ ਚੱਲੇ ਆ ਪਿੰਡੋਂ ਤੇ ਜਾ ਕੇ ਜਿਹੜਾ ਜਿਹੜਾ ਵੀ ਟਰੈਕਟਰ ਆਊਗਾ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ ਤੇ ਬਲੌਗ ਦੇ ਨਾਲ ਬਣੇ ਰਹੋ। ਤੇ ਨਾਲ ਆਪਣੇ ਹੈਗਾ ਗੋਰੀਆਂ ਮੇਮ ਦਾ ਚਹੇਤਾ ਛਿੰਦੀ ਬਾਬਾ ਬੁਰਜੀ ਆ।
ਆਪਦਾ।
ਲਓ ਜੀ, ਪਹੁੰਚ ਗਏ ਆ ਬਿਲਗੇ ਮੇਲੇ ਦੇ ਉੱਤੇ ਤੇ ਹੱਲੇ ਦਾ ਕੰਮ ਠੰਡਾ ਹੀ ਚੱਲਦਾ ਆ। 2 ਵਜੇ ਤੋਂ ਬਾਅਦ ਹੀ ਕੰਮ ਸ਼ੁਰੂ ਹੋਊਗਾ।
ਇੱਕ ਕੋਈ ਅਵਰ ਨਾ ਧਿਆਉ।
ਆ ਲੋ ਵੀ, ਆ ਗਿਆ ਬਿੱਲੂ ਭਰਾ ਆਪਣਾ ਮਵਾਈ ਵਾਲਾ ਬਲੌਗਰ। ਓ ਬੱਲੇ ਬੱਲੇ, ਬਲੌਗਰ ਨੂੰ ਬਲੌਗਰ ਟੱਕਰ ਗਿਆ, ਬੱਲੇ ਬੱਲੇ ਓਏ।
ਉਹ ਸੀਪ ਲੱਗ ਗਈ ਓਏ।
ਆਹ ਆ ਆਪਣਾ ਕਿੱਦਾਂ ਹਾਲ ਭਾਜੀ?
ਗਾਉਂਦੇ ਰਹੋ ਖੜਾ।
ਆ ਬਿੱਲੂ ਭਾਜੀ ਇੱਧਰ ਖੜੇ ਹੋ। ਆ ਖੜੇ ਆ ਝੋਟੇ ਇੱਧਰ ਜੀ, ਤਿਆਰੀਆਂ ਕਰ ਰਹੇ ਸ਼ੁਰੂ, ਪੋਲਾ ਕਰੀ ਜਾ ਰਹੇ ਆ ਇੱਧਰ। ਇੱਧਰ ਬਲੌਗਰ ਵੀ ਜਾ ਰਿਹਾ ਮੂਹਰੇ ਭੱਜਾ। ਚੈੱਕ ਕਰੋ, ਚੈੱਕ ਕਰੋ, ਪੋਲਾ ਹੀ ਬਹੁਤ ਕਰਦੇ ਆ ਯਾਰ। ਚੈੱਕ ਕਰੋ ਟਰੈਕਟਰ ਜੀ, ਟਰੱਕ ਦਾ ਟਰੱਕ ਹੀ ਆ। ਇਹ ਬਿੱਲੂ ਬਾਈ ਚੜ੍ਹਦੇ ਕਿੱਦਾਂ ਹੋਣਗੇ ਉੱਤੇ? ਵਾਹ ਜੀ ਵਾਹ, ਟਾਇਰ ਦੇਖੋ ਟਾਇਰ, ਟਰੱਕ ਦੇ ਟਾਇਰਾਂ ਨਾਲੋਂ ਵੀ ਵੱਡੇ ਟਾਇਰ ਆ।
ਆ ਗਿਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ ਦੇਖਾਂਗੇ ਹਲਵਾਰਾ ਫੀਟ ਵਾਲਿਆਂ ਦਾ ਟਰੈਕਟਰ ਮੰਜ਼ਿਲ ਵੱਲ ਵਧਦਾ ਜਾ ਰਿਹਾ ਹੈ। ਸਿੰਪਲ ਟਰੈਕਟਰ ਦੀ ਪਹਿਲੇ ਨੰਬਰ ਤੇ ਸ਼ੁਰੂਆਤ ਹੋ ਚੁੱਕੀ ਹੈ। ਆ ਇਧਰਲੇ ਪਾਸੇ ਲਾਈਵ ਤੇ ਵੱਡੀਆਂ ਜ਼ਿੰਮੇਵਾਰੀਆਂ ਨੇ। ਸਾਰੇ ਭਰਾਵਾਂ ਦਾ ਧੰਨਵਾਦ। ਗੋਪੀ ਘੋੜੇ ਜਿੰਨੇ ਮਿੱਤਰ ਨੇ, ਸਾਰੇ ਵੀਰਾਂ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਤੇ ਪਹਿਲਾ ਟਰੈਕਟਰ। ਦੇਖ ਲਓ, ਕੈਨੇਡਾ ਤੇ ਅਮਰੀਕਾ ਦੇ ਦੋ ਝੰਡੇ ਬੋਲਦੇ ਆ, ਪਰ ਇਧਰਲੇ ਪਾਸੇ ਸਿਰਾ ਹੋਇਆ। ਸਾਡੀ ਸਾਹਿਬ ਚੱਕ ਮਾਈਕ, ਸਿਰੇ ਦੀ ਜ਼ਿੰਮੇਵਾਰੀ। ਓਏ ਕਹਿੰਦੇ ਆਹ ਟਰੈਕਟਰ ਨੂੰ ਵੱਡਾ ਮਾਣ ਆ ਮੇਰੇ ਵੀਰੋ, ਹਲਵਾਰਾ ਫੀਟ ਕਲੱਬ ਦੇ ਬੈਨਰ ਦੇ ਹੇਠ ਜੌਂਡੀਅਰ ਟਰੈਕਟਰ ਖੇਡ ਰਿਹਾ ਕਿ ਕਿਸੇ ਜੌਂਡੀਅਰ ਰੱਖਿਆ ਏ ਜਾਨ ਤੋਂ ਪਿਆਰਾ, ਉਹ ਕੋਈ ਸੋਨਾਲੀਕਾ ਨਾ ਲਵੇ। ਇਹ ਮੁੰਡੇ ਦਾ ਨਾਮ ਕਹਿੰਦੇ ਇੰਦਰਪ੍ਰੀਤ ਇੰਦੂ ਆ। ਇਹ ਧੂੜਕੋਟੀਆ ਇੰਦੂ ਆ ਮੇਰੇ ਵੀਰੋ। ਕੁਲਦੀਪ ਅੰਕਲ ਦਾ ਚੰਡਿਆ ਹੋਇਆ ਪੱਠਾ। ਆਓ ਕਹਿੰਦੇ ਸਾਹਮਣੇ ਵੇਖਿਓ ਨਜ਼ਾਰਾ, ਦੂਜਾ ਗੇੜਾ ਸ਼ੁਰੂ ਹੋ ਚੁੱਕਿਆ ਇਹਨਾਂ ਦੇ ਟਰੈਕਟਰ ਨੂੰ।
ਲਓ, ਪਹਿਲਾ ਚੱਕਰ ਪੂਰਾ ਹੋ ਚੁੱਕਾ, ਦੂਸਰੇ ਦੀ ਸ਼ੁਰੂਆਤ ਹੋ ਗਈ। ਤੇ ਸਵਾਦ ਆਉਂਦਾ ਤਾੜੀ ਮਾਰ ਕੇ ਜ਼ੋਰਦਾਰ। ਇਹ ਟਰੈਕ ਤਿਆਰ ਕਰਨ ਵਾਲੇ ਟਰੈਕਟਰਾਂ ਦੇ ਬੈਠੇ ਦੋ ਟਰੈਕਟਰਾਂ ਦੇ ਫਾਲੇ ਵਾਲੇ ਹੋਣਗੇ। ਦੋ ਚੱਕਰ ਘੋੜੇ ਵਾਲੇ ਫਾਲਿਆਂ ਦੇ। ਹਾਂ, ਬਹੁਤ ਬਹੁਤ ਧੰਨਵਾਦ। ਦੋ ਟਰੈਕਟਰ ਫਾਲਿਆਂ ਦੇ ਤੇ ਇੱਕ ਸੁਹਾਗਾ ਹੋਵੇਗਾ। ਲਓ, ਟਰੈਕਟਰ ਦਾ ਦੂਸਰਾ ਚੱਕਰ। ਇੱਕ ਪਾਸੇ ਟਰੈਕਟਰ ਕਹਿੰਦੇ ਪ੍ਰਦੀਪ ਸਿੰਘ ਜੀ ਧਾਲੀਵਾਲ ਹੋਣਾਂ ਦਾ, ਜਿਵੇਂ ਲਾਡੀ ਭਰਾ ਨੇ ਦੱਸਿਆ ਵੀ ਇੰਦੂ ਵੀਰ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਸਾਡੇ ਭੂਟੀ ਹਲਵਾਰੇ ਨੇ। ਦੋ ਟਰੈਕਟਰਾਂ ਦੀ ਐਂਟਰੀ ਹੋ ਗਈ, ਢੀਂਡਸਾ ਮੋਡੀਫਿਕੇਸ਼ਨ ਨਾਗਰਾ 3630 ਓਲਡ। ਬਾਈ, ਟਰੈਕਟਰ ਕਿਸੇ ਦਾ ਇੰਤਜ਼ਾਰ ਨਹੀਂ ਕੀਤਾ ਜਾਣਾ। ਤਿੰਨ ਟਰੈਕਟਰ ਸਾਡੇ ਕੋਲ ਨੇ, ਚੌਥਾ ਟਰੈਕਟਰ ਵਿੱਚ ਲੈ ਕੇ ਆਓ ਜੀ। ਲਓ, ਸਾਹਮਣੇ ਟਰੈਕਟਰ ਮੰਜ਼ਿਲ ਵੱਲ ਵਧਦਾ ਜਾ ਰਿਹਾ ਹੈ ਤੇ ਪਹਿਲਾ ਚੱਕਰ ਤੋਂ ਬਾਅਦ ਦੂਸਰੇ ਚੱਕਰ ਦੀ ਜਿਹੜੀ ਜ਼ਿੰਮੇਵਾਰੀ ਵੱਧਦੀ ਹੈ। ਪਰ ਇੱਧਰਲੇ ਪਾਸੇ ਸਾਡੇ ਝੋਟ ਸਾਹਿਬ, ਪੰਜਾਬ ਪੁਲਿਸ ਦੀ ਵੱਡੀ ਜ਼ਿੰਮੇਵਾਰੀ ਜਿਨ੍ਹਾਂ ਦੀ ਹੁੰਦੀ ਹੈ, ਅਸ਼ੋਕ ਕੁਮਾਰ ਜੀ, ਉਹਨਾਂ ਦਾ ਵੱਡਾ ਧੰਨਵਾਦ ਹੈ, ਸਤਿਕਾਰ ਕੀਤਾ ਜਾ ਰਿਹਾ ਹੈ। ਪਰ ਇੱਧਰਲੇ ਪਾਸੇ ਆ ਗਿਆ ਟਰੈਕਟਰ, ਆ ਗਿਆ ਟਰੈਕਟਰ ਮੱਲਨ ਡੀਜੇ ਸਾਊਂਡ ਬਿਲਗਾ। ਆਓ ਛੋਟੀ ਜਿਹੀ ਆਵਾਜ਼ ਨੂੰ ਵੱਡੇ ਪੱਧਰ ਤੇ ਵਜਾਉਂਦੇ ਆ। ਆ ਗਿਆ ਟਰੈਕਟਰ, ਲਾ ਕੇ ਤਾੜੀ ਮਾਰ ਦਿਓ ਜ਼ੋਰਦਾਰ। ਲਓ, ਦੋ ਚੱਕਰ ਪੂਰੇ ਹੋ ਗਏ, ਦੋ ਚੱਕਰ ਪੂਰੇ ਹੋ ਗਏ ਬਾਈ। ਲਿਆਓ, ਟਰੈਕ ਰੈਡੀ ਕਰੀਏ।
ਇਹਦਾ ਸਮਾਂ ਨੋਟ ਕਰੋ ਜੀ। ਇਹ ਸੀ ਟਰੈਕਟਰ ਜ਼ਿਲ੍ਹਾ ਲੁਧਿਆਣੇ ਦਾ, ਹਲਵਾਰਾ ਪਿੰਡ ਰਾਏਕੋਟ ਦੇ ਲਾਗੇ ਕਰਕੇ ਮੁੱਲਾਂਪੁਰ NH highway ਤੇ ਵਸਿਆ ਹੋਇਆ ਪਿੰਡ ਆ। ਜੌਂਡੀਅਰ ਟਰੈਕਟਰ ਦਾ ਟਾਈਮ ਆ ਜੀ 2 ਮਿੰਟ 24 ਸੈਕਿੰਡ ਤੇ।
ਤੇ ਡਰਾਈਵਰਾਂ ਨੂੰ ਤੇਜ਼ ਰਫ਼ਤਾਰ ਮਾਰ ਜਾਂਦੀ ਆ, ਹਾਈਵੇ ਤੇ ਲੱਗੀ ਲਗਾਨ ਮਾਰ ਜਾਂਦੀ ਆ। ਨੰਗੇ ਪੈਰੀਂ ਤੁਰਨਾ ਗਰੀਬਾਂ ਦੇ ਨਿਆਣਿਆਂ ਨੂੰ, ਆਹ ਗਰੀਬੀ ਮਾਰ ਜਾਂਦੀ ਆ। ਅਮੀਰਾਂ ਦੇ ਨਿਆਣਿਆਂ ਨੂੰ ਕਾਰ ਮਾਰ ਜਾਂਦੀ ਆ। ਧੱਕੇ ਧੌਲੇ ਬੱਸਾਂ ਦੇ ਪੜਾਕੂਆਂ ਨੂੰ ਪਿੱਛੋਂ ਬੇਰੁਜ਼ਗਾਰੀ ਮਾਰ ਜਾਂਦੀ ਹੈ। ਬੇਮੌਸਮੀ ਬਰਸਾਤ ਬੰਦੇ ਦੀ, ਆਹ ਜੂਏ ਵਿੱਚ ਜਿੱਤ ਹੋਵੇ ਭਾਵੇਂ ਲੱਖਾਂ ਦੀ, ਕਦੋਂ ਦੀ ਮਾਸਟਰ ਮਾਸਕੀ ਦੇ ਵਿੱਚ ਪਹਿਲੀ ਹਾਰ ਮਾਰ ਜਾਂਦੀ ਹੈ। ਆਹ ਧੂੜਾਂ ਪੱਟੀਆਂ ਪਈਆਂ ਨੇ, ਐਨ ਸਿਰਾ ਕਰਵਾਇਆ ਪਿਆ ਭਰਾਵਾਂ ਨੇ। ਪਰ ਇੱਧਰਲੇ ਪਾਸੇ ਆਹ ਰੁੜਕਾ ਖੁਰਦ ਵਾਲਿਆਂ ਦਾ ਟਰੈਕਟਰ ਜਾਂਦਾ ਭੱਜਿਆ, ਕਰਾਉਂਦਾ ਬੱਲੇ ਬੱਲੇ। ਪਰ ਇੱਧਰਲੇ ਪਾਸੇ ਟਰੈਕਟਰ ਲਾਗੇ ਪੁੱਜਣ ਨੂੰ ਫਿਰਦਾ, ਆਹ ਟਰੈਕਟਰ ਲਾਗੇ ਪੁੱਜਣ ਨੂੰ ਫਿਰਦਾ। ਜੇ ਆਉਂਦਾ ਸਵਾਦ ਇੱਕ ਵਾਰ ਤਾੜੀ ਮਾਰ ਦੇ ਜ਼ੋਰਦਾਰ। ਇਹ ਵੱਡਾ ਟਰੈਕਟਰ ਆਹ ਲੱਕੀ ਰੁੜਕਾ ਖੁਰਦ ਦਾ ਤੇ ਸਾਹਮਣੇ ਦੇਖਾਂਗੇ ਦੀਪਾ ਕਹਿੰਦੇ ਵੱਡੀ ਟ੍ਰੇਨਿੰਗ ਦੇ ਨਾਲ ਚਲਾ ਰਿਹਾ। ਬਹੁਤ ਬਹੁਤ ਧੰਨਵਾਦ, ਬਹੁਤ ਵੱਡਾ ਸਤਿਕਾਰ। ਜੇ ਸਵਾਦ ਵਧੀਆ ਆਇਆ ਤਾਂ ਤਾੜੀ ਮਾਰ ਦੇ ਜ਼ੋਰਦਾਰ। ਲੁੜਕਾ ਦਾ ਟਰੈਕਟਰ ਹੈ, ਸਾਹਮਣੇ ਕਹਿੰਦੇ ਸਿਰਾ ਕਰਵਾ ਗਿਆ ਟਾਈਮ ਨਾ। ਜਿਵੇਂ ਮਨਾਲੀ ਦੇ ਲਾਗੇ ਕਰਕੇ ਪਾਰਵਤੀ ਰਿਵਰ ਦੇ ਵਿੱਚ ਫਲੱਡ ਆਇਆ ਹੁੰਦਾ ਨਾ, ਉਦਾਂ ਦੀ ਐਕਟੀਵਿਟੀ ਦੇਖਣ ਨੂੰ ਮਿਲੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਲਓ ਪਹਿਲਾ ਚੱਕਰ ਚੱਲ ਰਿਹਾ, ਸਾਹਮਣੇ ਦੇਖਾਂਗੇ ਟੈਨੀ ਗੋਸਲ ਟਰੈਕਟਰ ਚਲਾ ਰਿਹਾ। ਐਨ ਸਿਰੇ ਦਾ ਨਾਮਣਾ ਦਿੱਤਾ ਗਿਆ ਭਰਾਵਾਂ ਦੇ ਵੱਲੋਂ। ਗੁਰਤੀਰਥ ਸਿੰਘ ਜੀ ਲੰਡੀਆਂ ਦਾ ਟਰੈਕਟਰ ਹੈ। ਮਨਜਿੰਦਰ ਸਿੰਘ ਜੀ ਘਲੋਟਾ ਫੋਰਸ ਵਾਲੇ ਗੁਰੀ ਬਾਣੋ ਜੀ। ਲਓ ਸਿਰੇ ਦਾ ਟਰੈਕਟਰ ਗੁਰਤੀਰਥ ਸਿੰਘ ਜੀ ਲੰਡੀਆਂ ਦਾ ਟਰੈਕਟਰ ਹਾਂ ਸਿਰਾ ਕਰਵਾ ਗਿਆ, ਸਿਰਾ ਕਰਵਾ ਗਿਆ। ਸਿਰਾ ਕਰਵਾ ਗਿਆ। ਇਹਦਾ ਟਾਈਮ ਨੋਟ ਕਰੋ ਜੀ, 2 ਮਿੰਟ 2 ਸੈਕਿੰਡ 7 ਕਰੋ ਜੀ।
ਪਹਿਲੇ ਤੇ ਆ ਗਿਆ, ਪਹਿਲੇ ਤੇ ਆ ਗਿਆ।
ਮੇਰੇ ਵੀਰੋ, ਪਿਆਰਾ ਸਿੱਖਣ ਨੂੰ ਮਿਲਦੀ ਹੈ, ਟਰੈਕਟਰ ਲੈ ਕੇ ਆਵੇ।
ਔਖਾ ਹੀ ਆ।
ਦੇਖ ਲੈ, ਆਉਂਦਾ ਸੂਟ ਕੇ ਚੁੱਕ ਪਾ ਦੀ ਗਲੀ। ਟਰੈਕਟਰ ਕਹਿੰਦੇ ਨਾਗਰੇ ਪਿੰਡ ਤੋਂ ਪੁੱਜਿਆ ਮੇਰੇ ਵੀਰੋ, ਬਿਲਕੁਲ ਮੇਰੇ ਵੀਰੋ, ਸੰਗਰੂਰ ਜ਼ਿਲ੍ਹਾ, ਨਾਗਰਾ ਪਿੰਡ, ਢੀਂਡਸਾ ਮੋਡੀਫਿਕੇਸ਼ਨ ਵਾਲੇ ਦਲਵੀਰ ਸੋਹਲਾ ਦਾ ਟਰੈਕਟਰ ਮੇਰੇ ਵੀਰੋ। ਆ ਦੂਜੇ ਪਾਸੇ ਪੰਜਾਬ ਮੋਡੀਫਿਕੇਸ਼ਨ ਸਾਡੇ ਵੀਰ ਸਿੱਧੂ ਹੋਣੀ ਪੁੱਜੇ ਹੋਏ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਆ। ਪੰਜਾਬ ਮੋਡੀਫਿਕੇਸ਼ਨ ਵਾਲੇ ਸਾਡੇ ਵੀਰ ਸਿੱਧੂ ਹੋਣੀ ਵਿਸ਼ੇਸ਼ ਤੌਰ ਤੇ ਜੁੜੇ ਹੋਏ ਆ, ਉਹਨਾਂ ਵੀਰਾਂ ਦਾ ਧੰਨਵਾਦ ਆ। ਗਰਾਊਂਡ ਦੇ ਵਿੱਚ ਗਤੀ ਬਹੁਤ ਵਧੀਆ, ਕਰਮਵੀਰ ਦੇਖੀ ਕਰਾਂ ਨਜ਼ਾਰਾ ਖੇਡ ਦੇ ਮੈਦਾਨ ਦੇ ਵਿੱਚ ਦੇਖੀ।
ਲਓ ਸਾਹਮਣੇ ਕਹਿੰਦੇ ਨਾਗਰੇ ਪਿੰਡ ਤੋਂ ਚੱਲ ਕੇ ਆਇਆ ਟਰੈਕਟਰ, ਕਹਿੰਦੇ ਇਸ ਵੇਲੇ ਸਿਰਾ ਕਰਵਾ ਰਿਹਾ। ਔਰ ਦੁਨੀਆ ਦੇ ਮੰਨੇ ਪ੍ਰਮੰਨੇ ਟਰੈਕਟਰ ਅੱਜ ਕਹਿੰਦੇ ਘੋੜੇ ਦੇ ਪਿੰਡ ਦੇ ਵਿੱਚ ਬਿਲਗੇ ਦੀ ਧਰਤੀ ਦੇ ਵਿੱਚ ਪੁੱਜੇ ਹੈ। ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਰੇ ਇਹਨਾਂ ਦੇ ਵੀਰਾਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਮਾਣ ਬਖਸ਼ਿਆ। ਔਰ ਸਾਹਮਣੇ ਦੇਖਾਂਗੇ ਪਹਿਲਾ ਚੱਕਰ ਜਿਹੜਾ ਪੂਰਾ ਹੋਣ ਜਾ ਰਿਹਾ ਹੈ, ਦੂਸਰੇ ਚੱਕਰ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਲਓ ਵੱਡੀਆਂ ਜ਼ਿੰਮੇਵਾਰੀਆਂ ਨੇ ਇਧਰਲੇ ਪਾਸੇ। ਲਓ ਤੇਲ ਵਾਲੇ ਸੁੱਖੇ ਦਾ ਟਰੈਕਟਰ ਚੱਲ ਪਿਆ, ਤੇਲ ਵਾਲੇ ਸੁੱਖੇ ਵਾਲਾ ਟਰੈਕਟਰ ਚੱਲ ਪਿਆ। ਉਧਰ ਜਗਤਾਰ ਹੋਣੀ ਬਾਹਰ ਤੇ ਲਾਈਵ ਹੋਏ ਹੋਗੇ। ਤੇ ਅੱਜ ਕਹਿੰਦੇ
ਆਹ ਢੇਰ ਵਾਲੇ ਸੁੱਖੇ ਦਾ ਟਰੈਕਟਰ ਚੱਲਦਾ ਹੋ ਗਈ ਬੱਲੇ ਬੱਲੇ। ਸੈਂਪਲਾਂ ਦੇ ਮੁਕਾਬਲੇ ਚੱਲ ਰਹੇ ਆ। ਐਨ ਦੁਨੀਆ ਦੇ ਮੰਨੇ ਪਰਮੰਨੇ ਟਰੈਕਟਰ ਤੇ ਚੱਲਿਆ। ਦਿੱਲੀ ਨੈਣ 50 39, 1 2 36 ਦੀ ਜੋਂਡੀਅਰ ਦੀ ਜੋਂਡੀਅਰ 50 ਕੋਲੀ। ਇਹ ਸਾਰੇ ਵੀ ਲੜੀ ਦਾ ਤਿਆਰ ਬਰ ਤਿਆਰ ਰਹਿਣਗੇ। ਲਓ, ਢੇਰ ਵਾਲੇ ਸੁੱਖੇ ਦਾ ਟਰੈਕਟਰ ਚੱਲ ਰਿਹਾ ਹੈ। ਸੈਂਪਲਾਂ ਦੇ ਮੁਕਾਬਲੇ ਨੇ। ਆਹ ਦੁਨੀਆ ਦੇ ਟਾਪਰ ਦੇ ਟਰੈਕਟਰ ਅੱਜ ਪੁੱਜੇ ਹੋਏ ਆ। ਦਿਲੋਂ ਸਤਿਕਾਰ ਹੈ। ਉੱਤੇ ਭਰਾ ਸਾਡਾ ਕਹਿੰਦੇ 2, 4, 6, 8, 10, 12 ਇੰਚ ਜਿਹੜਾ ਜਾਂਦਾ ਦਾ ਚੁੱਕ ਕੇ ਦਿਖਾ ਦੂਗਾ, ਹੈਂਡੀਕੈਪਟ ਹੈ। ਪਰ ਭਰਾ ਦੇ ਆਪਾਂ ਜ਼ਰੂਰ ਸਾਥ ਦੇਣਾ। ਪਰ ਇੱਧਰਲੇ ਪਾਸੇ ਆਹ ਜ਼ਿਲ੍ਹੇ ਹੁਸ਼ਿਆਰਪੁਰੀਏ ਦਾ ਟਰੈਕਟਰ ਕਹਿੰਦੇ ਇਸ ਵੇਲੇ ਮੰਜ਼ਲ ਦੇ ਵੱਲ ਵਧਦਾ ਜਾ ਰਿਹਾ ਹੈ। ਦੁਆਬੇ ਦਾ ਪ੍ਰਸਿੱਧ ਟਰੈਕਟਰ ਹੈ। ਆਹ ਸੈਂਪਲਾਂ ਦੇ ਵਿੱਚ ਬੱਲੇ ਬੱਲੇ ਕਰਾਉਂਦਾ ਹੈ ਇਸ ਵੇਲੇ। ਆਹ ਢਹੇ ਵਾਲੇ ਸੁੱਖੇ ਦਾ ਟਰੈਕਟਰ, ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀ ਹੈ।
ਬਾਅਦ ਟਾਈਮ ਚੱਲਦਾ।
ਇਹਨਾਂ ਤੋਂ ਬਾਅਦ ਜਿਹੜਾ ਅਗਲਾ ਟਰੈਕਟਰ ਹੋਣਾ ਦਿੱਲੀ 9 50 40। ਇਹ ਤਿਆਰੀ ਕਰੋ ਜੀ ਜਲਦੀ ਦੇ ਨਾਲ, ਦਿੱਲੀ 9 50 40। ਲਓ, ਢੇ ਵਾਲੇ ਸੁੱਖੇ ਦਾ ਟਰੈਕਟਰ ਪੁੱਜ ਗਿਆ ਏਰੀਏ ਦੇ ਵਿੱਚ। ਆਹ ਤਾੜੀ ਮਾਰ ਦੇ ਜ਼ੋਰਦਾਰ, ਇਹ ਵੀ ਕੱਡਾ ਚ ਲੜੀ ਹੈ। ਆਹ ਦੋ ਚੱਕਰ ਨੇ ਤਿੰਨਾਂ ਜਿੱਤੇ, ਦੋ ਚੱਕਰ ਨੇ ਤੀਜੇ ਜਿੱਤੇ ਹੈ। ਆਹ ਸਾਹਮਣੇ ਦੁਨੀਆ ਤੇ ਮੈਨੂੰ ਆਪਣੀ ਦੱਸੀ
ਉਹ ਬਾਹਰ ਚੱਲ ਜਾਓ।
ਐਨ ਕਰੀ ਕਿਹੜਾ ਗੱਲ ਮੁੰਡਿਆ। ਲਓ, ਸਾਹਮਣੇ ਕਹਿੰਦੇ ਤਾੜੀ ਮਾਰ ਦੇ ਦੂਸਰਾ ਸਫ਼ਰ ਜਿਹੜਾ ਪੂਰਾ ਹੋ ਗਿਆ।
ਕਹਿੰਦੇ ਜਰਕ ਲਾਉਣ ਲੱਗਿਆ, ਸਾਰੇ ਵੀ ਤਾੜੀਆਂ ਮਾਰ ਦੇ ਜ਼ੋਰਦਾਰ। ਛੋਟੀ ਉਮਰ ਦਾ ਮੁੰਡਾ ਆ ਸਾਹਮਣੇ ਦੇਖਾਂਗੇ, ਬੱਲੇ ਬੱਲੇ ਕਰਵਾ ਰਿਹਾ ਹੈ। 40 ਸਾਲ ਦੀ ਉਮਰ ਤੇ ਪਹਿਲਾਂ ਕਹਿੰਦੇ 80 ਕਿਲੋ ਦੀ ਜਰਕ ਲਾਵੇਗਾ, ਉਸ ਤੋਂ ਬਾਅਦ 85 ਕਿਲੋ, ਫਿਰ 90 ਕਿਲੋ। ਲਾ ਸਾਹਮਣੇ ਦੇਖਾਂਗੇ, ਦੋਨਾਂ ਭਰਾਵਾਂ ਦੇ ਵੱਡੇ ਸਹਿਯੋਗ ਨੇ ਜਗ੍ਹਾ ਭਰਾ ਦੇ ਲਈ।
ਬਹੁਤ ਵਧੀਆ।
ਲਓ ਸਾਹਮਣੇ ਦੇਖਾਂਗੇ, ਇੱਕ ਜਰਕ ਜਿਹੜੀ ਹੋ ਗਈ ਹੈ ਭਾਈ। ਲਾ ਤਾੜੀ ਮਾਰ ਦੇ ਜ਼ੋਰਦਾਰ ਮੁੰਡੇ ਦੇ ਲਈ।
ਸ਼ਾਬਾਸ਼, ਸ਼ਾਬਾਸ਼।
ਬਹੁਤ ਵਧੀਆ, ਸ਼ਾਬਾਸ਼।
ਬਹੁਤ ਵਧੀਆ, ਸ਼ਾਬਾਸ਼।
ਮਾਰ ਦੇ ਜ਼ੋਰਦਾਰ। ਇਹ 85।
ਉਹ ਗਿੱਲੀ ਆ ਗਿਆ, ਗਿੱਲੀ ਆ ਗਿਆ। ਉਹ ਗੋਪੀ ਸਿੰਘ ਦੇਖ ਲਾ। ਮੇਰੇ ਵੀਰੋ, ਖਿੱਚ ਕੇ ਉਹ ਮੁੰਡਿਆ, ਉਹ ਲਾਟ ਵੱਜਦੀ ਆ, ਕਰਮਜੀਤ ਕਰੀਓ ਗੱਲ ਮੁੰਡਿਆ।
ਕਹਿੰਦੇ ਅਮਰੀਕਨ ਮਸ਼ੀਨ ਆਉਂਦੀ ਆ, ਇਹ ਮੁੰਡਿਆਂ ਦਾ ਸਿੱਕਾ ਪਾਵਰ ਚੱਲਦਾ। ਇਹ ਸਾਹਮਣੇ ਦੇਖਾਂਗੇ ਇੱਧਰਲੇ ਪਾਸੇ।
ਓਏ ਇੱਧਰ ਸੁੱਖਾ ਡਾਂਸੀ ਵਾਲਾ ਦਾ ਮਾਣ ਕਰਦਾ, USA ਦੇ ਵਿੱਚ ਬੈਠਾ, ਉਹ ਕਹਿੰਦੇ ਲਾਈਵ ਦੇਖਦਾ, ਸੁਖਵੀਰ ਕੱਖ ਮਾਣ ਕਰਦਾ, ਪ੍ਰੀਤ ਬੈਂਸ ਮਾਣ ਕਰਦਾ ਮੇਰੇ ਵੀਰੋ। ਉਹ ਸੰਧੂ ਹੋਣੀਂ ਮਾਣ ਕਰਦੇ ਆ, ਬਰਾੜ ਹੋਣੀਂ ਮਾਣ ਕਰਦੇ ਆ, ਹੈਰੀ ਸਾਹਿਬ ਦਾ ਸਾਈਡ ਤੇ, ਉਹ ਅਮਰੀਕਨ ਮਸ਼ੀਨ ਵਾਲਿਆਂ ਦਾ ਝੋਟਾ ਬੁੱਕ ਨਹੀਂ ਆਉਂਦਾ, ਉਹ ਝੋਟਾ ਬੁੱਕ ਨਹੀਂ ਆਉਂਦਾ। ਆਹ ਮਾਰ ਦੇ, ਤਾੜੀ ਮਾਰ ਕੇ, ਦਰਸ਼ਕੋ ਤਾੜੀ ਮਾਰ ਕੇ ਦੱਸੋ ਕਿ ਸਵਾਦ ਆਉਂਦਾ, ਜਿੱਥੋਂ ਜਿੱਥੋਂ ਵੀ ਟਰੈਕਟਰ ਲੰਘਦਾ, ਇੱਕ ਵਾਰੀ ਤਾੜੀ ਮਾਰ ਦਿਓ।
ਤਾੜੀ ਮਾਰ ਦੇ। ਸਾਹਮਣੇ ਦੇਖਾਂਗੇ ਟਰੈਕਟਰ। ਔਰ ਸਾਹਮਣੇ ਭੱਜਿਆ ਆਉਂਦਾ ਅਮਰੀਕਨ ਮਸ਼ੀਨ ਵਾਲਿਆਂ ਦਾ। ਸਾਰੇ ਮਿੱਤਰਾਂ ਨੇ ਟਾਈਮ ਲਾਇਆ ਹੋਇਆ। ਕੱਲੇ ਕੱਲਾ ਸੈਕਿੰਡ ਨੋਟ ਹੈ ਤੇ ਪਰ ਇੱਧਰਲੇ ਪਾਸੇ ਬੁੱਧੂ ਵੀ ਲੱਗ ਪਿਆ ਡੰਡ ਮਾਰਨ। ਇਹ ਮਿੱਤਰਾਂ ਦਾ ਕਹਿੰਦੇ ਟਰੈਕਟਰ ਦੇ ਇੰਜਨ ਜਿੰਨਾ ਵਜਨ ਆ ਤੇ ਹੁਣ ਥਾਪੀਆਂ ਵੱਜਦੀਆਂ ਨੇ। ਆਓ ਸਾਹਮਣੇ, ਆਓ ਸਾਹਮਣੇ। ਤਾੜੀ ਮਾਰ ਦਿਓ ਜ਼ੋਰਦਾਰ। ਟਰੈਕਟਰ ਦੋ ਚੱਕਰ ਬਹੁਤ ਵਧੀਆ ਲਾ ਕੇ ਗਿਆ। ਲਾਡੀ, ਟਾਈਮ ਦੱਸੀਂ।
ਇਹਦਾ ਜੀ ਟਾਈਮ ਆ 2 ਮਿੰਟ 14 ਸੈਕਿੰਡ।
ਲਓ ਜੀ, ਪਹਿਲਾ ਜਗਾੜੂ ਟਰੈਕਟਰ।
ਹਾਂਜੀ।
ਉਹ ਕਹਿੰਦੇ ਲੈ ਵੀ JDSC ਵਾਲਿਆਂ ਦੀ ਨਿਕਲਦੀ ਲਾਰ ਤੇ ਬਿਲਗੇ ਵਾਲੇ ਭੱਠੇ ਜਾਣਾ ਧੂੰਆਂ ਮਾਰਦਾ। ਉਹ ਦੂਜਾ ਮਾਈਕ ਵਾਲਾ ਭਾਈ ਕਿੱਥੇ ਆ? ਸਾਡੇ ਕੋਲੇ ਆ ਬਾਈ, ਸਾਡੇ ਕੋਲੇ ਆ। ਚੱਲ ਚੱਲ ਭਾਈ ਉਹ ਲਓ ਤਾੜੀਆਂ ਮਾਰਦੇ ਜੋਰਦਾਰ JDSC ਵਾਲਿਆਂ ਦਾ ਟਰੈਕਟਰ। ਪਹਿਲਾ ਜੱਫੇ ਨੰਬਰ ਕਰਕੇ ਭਾਈ ਆਉਂਦਾ। ਸਾਹਮਣੇ, ਸਾਹਮਣੇ। ਐਨ ਸਿਰਾ ਹੋਇਆ ਪਿਆ।
ਇਹ ਪਿੱਛੇ ਹਟ ਜਾਓ ਮੇਰੇ ਵੀਰੋ, ਲੰਬ ਨਿਕਲਦੀ ਦੇਖ ਲਓ।
ਲਓ ਬੋਰੀ ਤੇ ਅੱਗ ਡਿੱਪੇ ਦੇਖ ਲਿਓ। ਦਾ ਮੋਟਰਸਾਈਕਲ ਹੈ। ਤੇ ਧੰਨਵਾਦ ਕੀਤਾ ਜਾ ਰਿਹਾ ਰਘਵੀਰ ਸਿੰਘ ਜੀ USA, ਮੁੰਡਾ ਕੱਲ੍ਹ ਜਿਹੜਾ ਕਬੱਡੀ ਦਾ ਬਿਹਤਰੀਨ ਖਿਡਾਰੀ ਹੈ, ਉਹਨਾਂ ਦੇ ਪਰਿਵਾਰ ਵੱਲੋਂ ਕਹਿੰਦੇ 41,000 ਰੁਪਏ ਦੇ ਵੱਡੇ ਸਹਿਯੋਗ ਹੈ।
ਕੋਈ ਚੱਕਰ, ਟੈਕਨੀਕਲ ਪ੍ਰੋਬਲਮ ਆ ਗਈ ਕੋਈ।
ਹੈਰੀ ਧਾਮੀ USA ਜਿਹਨਾਂ ਵੱਲੋਂ 31,000।
ਲਓ ਗਿੱਲੀ ਜਾਣ ਵਾਲੇ ਦਾ ਟਰੈਕਟਰ ਮੰਜ਼ਿਲ ਵੱਲ ਵਧਦਾ ਆਉਂਦਾ। ਭੱਠੀਆਂ, ਸਲੈਂਸਰ ਤੇ ਭੱਠੀ ਦੋਨੇ ਲਾਲ ਲਾਲ ਹੋਏ ਪਏ ਆ। ਇਹ ਕਹਿੰਦੇ ਆ ਗਿਆ, ਆ ਗਿਆ ਮੈਨ ਦਿੱਲੀ, ਆ ਗਿਆ। ਇੱਥੇ ਗਲੀ ਪਾ ਦੇ ਮੇਰੇ ਭਰਾ, ਇੱਥੇ ਗਲੀ ਪਾ ਦੇ ਭਾਈ।